ਬਠਿੰਡਾ ਦੇ ਅੰਦਰ ਖੁੱਲ੍ਹ ਗਿਆ ਅੱਜ ਨਵਾਂ ਹੈੱਡਮਾਸਟਰ ਸਲੂਨ ਅਤੇ ਜੈਸਮੀਨ ਬਾਜਵਾ ਅਤੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਨੇ ਅੱਜ ਕੀਤਾ ਇਹਦਾ ਉਦਘਾਟਨ। ਬਠਿੰਡਾ ਦੀ ਪੁੱਡਾ ਮਾਰਕੀਟ ਦੇ ਅੰਦਰ ਅੱਜ ਨਵਾਂ ਸਲੂਨ ਹੈ ਜਿਹੜਾ ਹੈੱਡਮਾਸਟਰ ਸਲੂਨ ਦੇ ਨਾਮ ਤੇ ਅੱਜ ਨਵਾਂ ਸਲੂਨ ਜਿਹੜਾ ਉਹ ਖੁੱਲ੍ਹ ਚੁੱਕਾ ਹੈ, ਜਿਸ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਫਿਲਮੀ ਅਦਾਕਾਰਾ ਜੈਸਮੀਨ ਇਸ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਦੇ ਨਾਲ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਅਤੇ ਜੈਸਮੀਨ ਬਾਜਵਾ ਦੋਨਾਂ ਨੇ ਅੱਜ ਇਸ ਦਾ ਰਿਬਨ ਕੱਟ ਕੇ ਇਹਦਾ ਉਦਘਾਟਨ ਕੀਤਾ ਗਿਆ। ਅਤੇ ਇਸ ਮੌਕੇ ਹੈੱਡਮਾਸਟਰ ਸਲੂਨ ਵੱਲੋਂ ਵਿਸ਼ੇਸ਼ ਤੌਰ ਤੇ ਖਾਸ ਆਫਰਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੀ ਪੁੱਡਾ ਮਾਰਕੀਟ ਦੀਆਂ, ਜਿੱਥੇ ਅੱਜ ਹੈੱਡਮਾਸਟਰ ਨਾਮ ਦੇ ਉੱਤੇ ਇੱਕ ਸਲੂਨ ਆ ਜਿਹੜਾ ਉਹ ਖੁੱਲ੍ਹ ਗਿਆ ਹੈ। ਇਹ ਜਿਹੜਾ ਵੱਡਾ ਬ੍ਰਾਂਡ ਹੈ, ਬਠਿੰਡਾ ਦੇ ਅੰਦਰ ਆ ਚੁੱਕਾ ਹੈ ਅਤੇ ਇਸ ਦੇ ਵਿੱਚ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜੀਆਂ ਵੱਡੀਆਂ ਆਫਰਾਂ ਨੇ ਉਹ ਦਿੱਤੀਆਂ ਜਾ ਰਹੀਆਂ ਹਨ। ਅਸੀਂ ਤੁਹਾਨੂੰ ਇਹ ਸਾਰੀਆਂ ਦਿਖਾ ਰਹੇ ਹਾਂ ਤਸਵੀਰਾਂ, ਜਿੱਥੇ ਜੈਸਮੀਨ ਬਾਜਵਾ ਵੱਲੋਂ ਆਪਣੀ ਜਿਹੜੀ ਹੈ ਇੱਥੇ ਜਿਹੜੀ ਤਿਆਰੀ ਹੈ ਜਿਹੜੀ ਉਹ ਇੱਥੇ ਉਸ ਵੱਲੋਂ ਇਸ ਸਲੂਨ ਦੇ ਅੰਦਰ ਕਰਵਾਈ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਇੱਥੇ ਹੀ ਉਹ ਤਿਆਰ ਹੋਏ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਦੇ ਵਿੱਚ, ਜਿੱਥੇ ਬਠਿੰਡਾ ਦੇ ਅੰਦਰ ਇੱਕ ਵੱਡਾ ਬ੍ਰਾਂਡ ਦਾ ਜਿਹੜਾ ਹੈ ਸਲੂਨ ਹੈ, ਜਿਹੜਾ ਹੈੱਡ ਮਾਸਟਰ ਸਲੂਨ, ਉਹ ਬਠਿੰਡੇ ਦੇ ਅੰਦਰ ਖੁੱਲ੍ਹ ਚੁੱਕਾ ਹੈ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਬਹੁਤ ਸੋਹਣਾ ਇਹ ਦਿਨ ਆ and thank you so much ਕਿ ਤੁਸੀਂ ਸਾਰੇ ਸਾਡੀ ਖੁਸ਼ੀ ਵਿੱਚ ਸ਼ਾਮਿਲ ਹੋਏ ਹੋ। ਅਹ ਮੈਂ ਇੱਧਰ ਪਹੁੰਚੀ ਹਾਂ ਬਠਿੰਡੇ ਦੇ ਵਿੱਚ। ਐਵਰੀ ਟਾਈਮ ਸਿਰਫ ਪ੍ਰੋਮੋਸ਼ਨਸ ਲਈ ਆਣਾ ਹੁੰਦਾ ਹੈ, ਬਟ ਅੱਜ ਪਹਿਲੀ ਵਾਰ ਮੈਂ ਇੱਕ ਸਟੋਰ ਦੀ ਗ੍ਰੈਂਡ ਗ੍ਰੈਂਡ ਓਪਨਿੰਗ ਤੇ ਆਈ ਹਾਂ ਐਂਡ it feels like ਕਿ ਬਠਿੰਡਾ ਆਣਾ ਜਾਣਾ ਬਹੁਤ ਹੀ ਵਾਰਮਥ ਨਾਲ ਆਇਆ ਜਾਂਦਾ ਹੈ and ਬਹੁਤ ਹੀ ਵੈਲਕਮਿੰਗ ਸ਼ਹਿਰ ਆ। ਐਂਡ ਟੁਡੇ ਅਸੀਂ ਪਹੁੰਚੇ ਹਾਂ ਹੈਡਮਾਸਟਰ ਸੈਲੂਨ ਦੀ ਓਪਨਿੰਗ ਤੇ and I feel so overwhelmed ਕਿਉਂਕਿ ਮੈਂ ਹੈਡਮਾਸਟਰ ਜਾਂਦੀ ਹੁੰਦੀ ਹਾਂ ਇਹਨਾਂ ਦੇ ਹੀ ਮੋਹਾਲੀ ਤੇ ਚੰਡੀਗੜ੍ਹ ਵਾਲੇ ਤੇ, ਤਾਂ ਅਸੀਂ ਸਾਰੇ ਆਰਟਿਸਟ ਜਾਂਦੇ ਹੁੰਦੇ ਹਾਂ। ਹੁਣ ਸਾਰੇ ਆਰਟਿਸਟ ਤੁਹਾਨੂੰ ਇੱਧਰ ਦਿਖਣਗੇ and it is a beautiful place and ਤੁਸੀਂ ਸਾਰੇ ਇੱਧਰ ਪਹੁੰਚੋ if you want to care about yourself, you want some special treatments, ਤੁਸੀਂ ਆਪ ਦਾ whatever makeover ਤੁਸੀਂ ਕਰਾਉਣਾ ਚਾਹੋਗੇ, ਪਲੀਜ਼ ਹੈਡਮਾਸਟਰਸ ਪਹੁੰਚੋ and it is the best place, I assure you.
Ki message Bathinda ਵਾਸੀਆਂ ਨੂੰ ਖਾਸ?
ਬਠਿੰਡਾ ਨਾਲ ਤਾਂ ਪਿਆਰ ਹੀ ਬਹੁਤ ਆ because ਮੈਂ ਪਹਿਲੇ ਤਾਂ ਸ਼ੂਟ ਵੀ ਕਰ ਚੁੱਕੀ ਹਾਂ ਤੇ ਆਈ ਵੀ ਹਾਂ ਐਂਡ ਸਾਰਿਆਂ ਨੂੰ ਮੈਂ ਇਹੀ ਕਹੂੰਗੀ ਕਿ ਤੁਹਾਡੇ ਸ਼ਹਿਰ ਚ ਆ ਚੁੱਕਿਆ Headmasters, it's a lovely place. ਤੁਸੀਂ ਸਾਰੇ ਪਹੁੰਚੋ, they will give you the best treatment ever. Thank you.
Sir, ਕੀ ਕਹਿਣਾ ਚਾਹੋਗੇ? ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੁੱਖੀ ਗਿੱਲ ਤੇ ਮੈਂ ਇਹ ਬ੍ਰਾਂਡ ਓਨ ਕਰਦਾ ਜੀ ਹੈਡਮਾਸਟਰ।
ਸੋ ਇਹ ਸਾਡਾ ਕੰਪਨੀ ਓਨ ਆਊਟਲੈਟ ਹੈਗਾ ਇਹ ਸਾਡਾ। ਸੋ ਔਰ ਕਾਫੀ ਬਹੁਤ ਜ਼ਿਆਦਾ ਹਿਊਜ ਲਗਜ਼ਰੀ ਬਣਾਇਆ ਹੋਇਆ। ਸਾਡੇ ਆਲ ਓਵਰ ਪੰਜਾਬ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਸਾਡੇ ਸਟੋਰ ਹੈ, ਹਰ ਡਿਸਟ੍ਰਿਕਟ ਦੇ ਉੱਤੇ ਮਤਲਬ। ਸੋ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਵਾਲਾਂ ਦੀ ਬਿਲਕੁਲ ਕੇਅਰ ਕੀਤੀ ਜਾਏਗੀ, ਤੁਹਾਡੀ ਸਕਿਨ ਦੀ ਬਹੁਤ ਕੇਅਰ ਕੀਤੀ ਜਾਏਗੀ ਇੱਥੇ। ਸੋ ਉਸ ਹਿਸਾਬ ਨਾਲ ਅਸੀਂ ਇਹਨੂੰ ਡਿਜ਼ਾਈਨ ਕੀਤਾ, ਬਣਾਇਆ। ਵੈਲ ਟ੍ਰੇਨਡ ਸਟਾਫ ਅਸੀਂ ਰੱਖਿਆ ਹੋਇਆ ਇੱਥੇ। ਹਾਂਜੀ, ਸੋ ਸਾਰੇ ਵਿਜ਼ਿਟ ਕਰੋ, ਬਠਿੰਡਾ ਵਾਸੀਆਂ ਵਾਸਤੇ ਇਹੀ ਕਹਿਣਾ ਚਾਹੁੰਦਾ।
ਕਿਸੇ ਨੇ ਆਣਾ ਹੋਵੇ, ਐਡਰੈਸ ਕਿਹੜਾ ਹੈ?
ਇਹ ਪੁੱਡਾ ਮਾਰਕੀਟ ਹੈ ਜੀ, ਪੁੱਡਾ ਮਾਰਕੀਟ।
ਕੌਣ ਕੌਣ ਆਇਆ ਸਮਾਨ?
ਅੱਜ ਮੇਅਰ ਸਾਹਿਬ ਹੋਣਗੇ ਤੇ ਜੀ ਆਪਣਾ ਜੈਸਮੀਨ ਬਾਜਵਾ ਜੀ।
ਅਸੀਂ ਤਾਂ ਆ ਹੀ ਚੁੱਕੇ ਹਾਂ, ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲਣਗੇ, ਬਟ ਬਿਗ ਬਿਗ ਕੰਗ੍ਰੈਚੁਲੇਸ਼ਨਸ ਭਾਜੀ।
ਹਾਂ, ਇਹ ਤਾਂ ਹਾਂਜੀ, Thank you ਜੀ,
ਬਹੁਤ ਹੀ ਸੋਹਣੀ ਸੋਹਣੀ ਤੁਸੀਂ ਜੋ ਆਊਟਲੈਟ ਖੋਲਦੇ ਹੋ, ਇਹ ਸਾਡੇ ਲਈ ਇੰਨਾ ਜ਼ਿਆਦਾ ਟਰਸਟਵਰਦੀ ਹੋ ਜਾਂਦਾ ਹੈ ਨਾ ਕਿ ਅਸੀਂ ਸਾਰੇ ਪੰਜਾਬੀ ਆਰਟਿਸਟ ਤੁਸੀਂ ਦੇਖੇ ਹੀ ਹੈ ਪਹੁੰਚਦੇ ਹੋਏ, ਕੋਈ ਟਰਸਟ ਹੁੰਦਾ ਹੈ, ਇੱਕ ਆਪਸ ਦੇ ਵਿੱਚ ਇੱਕ ਉਹ ਵਾਰਮਥ ਹੁੰਦੀ ਹੈ। ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਇਸ ਜਗ੍ਹਾ ਤੇ ਆ ਰਹੇ ਹੋ ਤਾਂ ਤੁਹਾਡਾ ਕੁਝ ਵੀ ਨੁਕਸਾਨ ਨਹੀਂ ਹੋਊਗਾ, ਬੈਸਟ ਤੋਂ ਬੈਸਟ ਟ੍ਰੀਟਮੈਂਟ ਮਿਲੂਗੀ। ਐਂਡ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਅੱਜ ਇਹਨਾਂ ਦੀ ਗ੍ਰੈਂਡ ਓਪਨਿੰਗ ਲਈ ਇਹਨਾਂ ਨੇ ਮੈਨੂੰ ਬੁਲਾਇਆ। ਐਂਡ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ, ਪਲੱਸ ਦੀ ਆਰਟਿਸਟ ਆਲਸੋ, ਜਿੰਨੇ ਵੀ ਪੰਜਾਬੀ ਆਰਟਿਸਟ ਹੈ, ਕਿਉਂਕਿ ਸਾਡੇ ਬਠਿੰਡੇ ਬਹੁਤ ਸ਼ੂਟਿੰਗ ਹੁੰਦੀ ਹੈ, ਤੇ ਤੁਸੀਂ ਸਾਰੇ ਵੀ ਇੱਧਰ ਪਹੁੰਚੋ। ਇਹਨਾਂ ਦੇ ਸਟਾਫ ਨੇ ਹੀ ਅੱਜ ਮੇਰਾ ਹੇਅਰ ਕੀਤਾ ਹੈ। ਐਂਡ ਅੱਗੇ ਵੀ I think ਇਹਨਾਂ ਦਾ ਜਿੰਨਾ ਵੀ ਸਾਡੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਤੁਹਾਨੂੰ ਮੇਕਅਪਸ ਐਂਡ ਹੇਅਰ ਜਿੰਨੇ ਵੀ ਦੇਖਣ ਨੂੰ ਮਿਲਣਗੇ, ਉਹ ਇੱਧਰੋਂ ਹੀ ਹੋਣਗੇ।
ਓਕੇ, ਠੀਕ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਆਪਣੇ ਜੈਸਮੀਨ ਜੀ ਨੂੰ ਵਧਾਈ ਦੇਣਾ ਚਾਹੁੰਦਾ ਤੇ welcome ਕਰਨਾ ਚਾਹੁੰਦਾ ਬਠਿੰਡਾ ਸ਼ਹਿਰ ਵਿੱਚ, ਤੇ ਰਖੜਾ ਸਾਹਿਬ ਨੂੰ ਵੀ ਵਧਾਈ ਦੇਣਾ ਚਾਹੁੰਦਾ। ਉਹਨਾਂ ਦਾ ਨਵਾਂ ਸਟੋਰ ਹੈਡਮਾਸਟਰਸ, ਇੱਕ ਮਲਟੀਨੈਸ਼ਨਲ ਗਰੂਮਿੰਗ ਬ੍ਰਾਂਡ ਹੈ, ਉਹ ਉਹਨਾਂ ਨੇ ਇੱਥੇ ਲਾਂਚ ਕੀਤਾ ਬਠਿੰਡਾ ਸ਼ਹਿਰ ਵਿੱਚ। ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ, ਨਾਲ ਹੀ ਨਾਲ ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੇ ਹਾਂ ਨਵੇਂ ਬਿਜ਼ਨਸ ਵੈਂਚਰ ਵਾਸਤੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਹੁਣ ਗਰੋਥ ਹੋ ਰਹੀ ਹੈ। ਦੇਖੋ, ਬਿਜ਼ਨਸ ਓਪਰਚੁਨਿਟੀਜ਼ ਵਧ ਰਹੀਆਂ, ਨੌਕਰੀਆਂ ਵਧ ਰਹੀਆਂ, ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮਲਟੀਨੈਸ਼ਨਲ ਬ੍ਰਾਂਡ ਹੁਣ ਬਠਿੰਡੇ ਸ਼ਹਿਰ ਵਿੱਚ ਆ ਰਹੇ ਨੇ। ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈਆਂ ਦੇਣਾ ਚਾਹੂੰਗਾ ਤੇ ਪਰਮਾਤਮਾ ਕਰੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋਵੇ ਇਹਨਾਂ ਦੀ, ਤੇ ਇਸੇ ਤਰ੍ਹਾਂ ਇਹ ਬਿਜ਼ਨਸ ਲਿਆਂਦੇ ਰਹਿਣ ਸ਼ਹਿਰ 'ਚ ਤਾਂ ਕਿ ਸ਼ਹਿਰ ਦੀ ਤਰੱਕੀ ਹੋਵੇ। ਫਿਰ ਤੋਂ ਇੱਕ ਵਾਰੀ ਮੈਮ ਨੂੰ welcome ਕਰਾਂਗੇ ਤੇ ਪਰਿਵਾਰ ਨੂੰ ਵਧਾਈ ਦੇਣਾ ਚਾਹਾਂਗੇ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਕਰੀਏ ਸ਼ੁਰੂ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਠਿੰਡਾ। ਮੇਰਾ ਨਾਮ ਅਰਜਿਤ ਹੈ ਤੇ ਮੈਂ ਬਿਜ਼ਨਸ ਹੈਡ ਹਾਂ ਹੈਡਮਾਸਟਰਸ ਦਾ। ਇਹ ਆਪਾਂ ਨੇ ਨਿਊ ਬ੍ਰਾਂਚ ਪੁੱਡਾ ਮਾਰਕੀਟ ਦੇ ਵਿੱਚ ਓਪਨ ਕੀਤੀ ਹੈ। ਕੰਪਨੀ ਓਨਡ ਆਊਟਲੈਟ ਹੈ। ਇੱਥੇ ਤੁਹਾਨੂੰ best quality products, best services, trained staff ਤੁਹਾਨੂੰ ਦਸ ਟੂ ਅੱਠ ਸਰਵ ਕਰੇਗਾ। ਅਸੀਂ ਸੱਤ ਦੇ ਸੱਤ ਦਿਨ ਓਪਨ ਰਵਾਂਗੇ, ਠੀਕ ਹੈ ਜੀ। ਔਰ ਇਹ ਇਕਲੌਤੀ ਬ੍ਰਾਂਚ ਹੈ। ਹੁਣ ਬਠਿੰਡਾ ਦੇ ਵਿੱਚ ਹੋਰ ਕੋਈ ਹੈਡਮਾਸਟਰ ਸਲੂਨ ਦੀ ਬ੍ਰਾਂਚ ਨਹੀਂ ਹੈਗੀ, ਠੀਕ ਹੈ। ਔਰ ਉਸ ਤੋਂ ਇਲਾਵਾ ਇੱਥੇ ਜਿਹੜੀ ਸਰਵਿਸਿਜ਼ ਅਸੀਂ ਆਫਰ ਕਰ ਰਹੇ ਹਾਂ, ਉਹਨਾਂ ਤੇ ਅਜੇ ਅਸੀਂ ਪੰਜਾਹ ਪਰਸੈਂਟ ਆਫ ਦੇ ਰਹੇ ਹਾਂ।
ਹਾਂਜੀ।
ਸਰ, ਸਰ ਆਫਰ ਕਦੋਂ ਚੱਲ ਰਿਹਾ ਹੈ?
ਇਹ ਹਲੇ ਪੰਦਰਾਂ ਜੈਨ ਤੱਕ ਅਸੀਂ ਆਫਰ ਰਨ ਕਰ ਰਹੇ ਹਾਂ ਜੀ, ਠੀਕ ਹੈ। ਇਹ ਇਨੋਗਰਲ ਡਿਸਕਾਊਂਟਸ ਨੇ, ਅੱਗੇ ਜਾ ਕੇ ਨਵੇਂ ਨਵੇਂ ਲੇਟੈਸਟ ਆਫਰਸ ਆਉਂਦੇ ਰਹਿਣਗੇ। ਉਹ ਟਾਈਮਲੀ ਤੁਹਾਨੂੰ ਅਹ, ਸਾਡੇ ਇੰਸਟਾਗ੍ਰਾਮ ਹੈਂਡਲਸ, ਫੇਸਬੁੱਕ ਤੇ ਅਪਡੇਟ ਮਿਲਦੀ ਰਹੇਗੀ।
ਸਰ, ਇਸ ਤੋਂ ਪਹਿਲਾਂ ਕਿੰਨੀਆਂ ਬ੍ਰਾਂਚ ਹੈ, ਕਿੰਨਾ ਟੀਮ ਵਰਕ ਹੈਗਾ ਤੁਹਾਡਾ
ਕੀ ਸਰ?
ਸਰ, ਮੈਂ ਦੱਸਦਾ ਜੀ, ਸਾਡਾ ਇਹ ਬ੍ਰਾਂਡ ਚੰਡੀਗੜ੍ਹ ਤੋਂ ਸ਼ੁਰੂ ਹੋਇਆ ਸੀ ਦੋ ਹਜ਼ਾਰ ਦੋ ਦੇ ਵਿੱਚ, ਠੀਕ ਹੈ ਜੀ।
ਇੱਥੇ ਜੇ ਗੱਲ?
ਅੱਜ ਦੀ ਡੇਟ ਦੇ ਵਿੱਚ ਸਾਡੀ ਆਲਮੋਸਟ ਪੈਨ ਇੰਡੀਆ ਦੇ ਵਿੱਚ ਪੰਜਾਹ ਦੇ ਨੇੜੇ ਬ੍ਰਾਂਚਾਂ ਨੇ, ਜਿਹਦੇ ਅਸੀਂ ਸਲੂਨ ਤੇ ਅਕੈਡਮੀ ਮਾਡਲ ਦੇ ਵਿੱਚ ਕੰਮ ਕਰਦੇ ਹਾਂ।
ਹੂੰ।
ਓਕੇ ਸਰ, ਬਠਿੰਡਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਹਾਂਜੀ। ਮੇਰੀ ਇਹੀ ਅਪੀਲ ਹੈ ਜੀ, ਇੱਕ ਵਾਰ ਪਲੀਜ਼ ਆਓ, ਐਕਸਪੀਰੀਅੰਸ ਕਰੋ ਸਰਵਿਸਿਜ਼। ਅਸੀਂ ਇੱਕ ਚੀਜ਼ ਅਸ਼ੋਰ ਕਰ ਸਕਦੇ ਹਾਂ ਅੱਜ ਦੀ ਡੇਟ ਦੇ ਵਿੱਚ ਕਿ ਇਹ ਇਕਲੌਤਾ ਬ੍ਰਾਂਡ ਹੈ ਜਿਹਦੇ ਵਿੱਚ ਇੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਬ੍ਰਾਂਡਸ ਨੂੰ ਲੈ ਕੇ, ਸਪੈਸ਼ਲੀ ਕੁਆਲਿਟੀ ਨੂੰ ਲੈ ਕੇ।
ਤੁਹਾਡਾ ਸਾਰਾ ਸੋਸ਼ਲ ਮੀਡੀਆ ਹੈਂਡਲ ਬਾਰੇ ਦੱਸ ਦਿਓ ਥੋੜ੍ਹਾ।
ਸਾਡਾ ਹੈਡਮਾਸਟਰਸ ਬਠਿੰਡਾ ਦੇ ਨਾਮ ਤੋਂ ਪੇਜ ਹੈਗਾ ਜੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਠੀਕ ਹੈ। ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ ਹੈਡਮਾਸਟਰਸ ਬਠਿੰਡਾ। ਸਾਡਾ ਐਡਰੈਸ ਪੁੱਡਾ ਮਾਰਕੀਟ ਐਸਸੀਓ ਛੇ, ਸੱਤ ਤੇ ਨੌਂ ਹੈ ਜੀ।
ਠੀਕ ਹੈ।